ਨਵੇਂ।
ਨਵੇਂ ਸਾਲ ਤੇ ਨਵੇਂ ਰੇਟ ਮਿਲਣਗੇ।
ਹਾਂ ਬਾਈ। ਨਵੇਂ ਰੇਟ ਮਿਲਣਗੇ।
ਠੀਕ ਹੈ ਢਿੱਲੋਂ?
ਠੀਕ ਹੈ ਬਾਈ।
ਸਭ ਤੋਂ ਜ਼ਿਆਦਾ ਰੇਟਾਂ ਦਾ ਰੇਟ ਆਪਾਂ ਇੰਨੇ ਕਦੇ ਬੋਲਣੇ ਆ, ਕੋਈ ਦੇ ਕੇ ਦਿਖਾ ਦੇ।
ਠੀਕ ਹੈ ਬਾਈ, ਸਾਰੇ ਟਰੈਕਟਰਾਂ ਦੇ ਰੇਟ ਹੀ ਆਏ ਸਿੱਟਣ।
ਸਾਰਿਆਂ ਦੇ।
ਠੀਕ ਹੈ।
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ ਨਾ ਪਸੰਦ ਚੇਂਜ, ਹਜ਼ਾਰ ਰੁਪਿਆ ਚਾਬੀ ਨਾਲ ਤੇ ਨਾਲ ਛੋਟਾ ਜਿਹਾ ਇੱਕ ਟਰੈਕਟਰ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਾਈ ਸ਼ਰਮੇ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਆ ਆਪਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਢਿੱਲੋਂ ਸਾਹਿਬ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਹੋ ਬਾਈ ਜੀ?
ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਸਾਰੇ ਮੇਰੇ ਵੀਰ ਵੀਰਾਂ ਨੂੰ। ਅੱਜ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤਰੀਕ ਆ ਜੀ, ਲਾਸਟ ਦੇਣਾ ਬਾਈ ਕੱਲ੍ਹ ਨੂੰ ਹੈਪੀ ਨਿਊ ਈਅਰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੁਬਾਰੇ ਫੇਰ ਵੀਰ।
ਹਾਂ ਬਾਈ। ਹਾਂ ਬਾਈ।
ਨਵੇਂ ਸਾਲ ਤੇ ਨਵੇਂ ਰੇਟ ਮਿਲਣਗੇ।
ਨਵੇਂ। ਹਾਂ ਬਾਈ। ਨਵੇਂ ਰੇਟ ਮਿਲਣਗੇ।
ਠੀਕ ਹੈ ਢਿੱਲੋਂ?
ਠੀਕ ਹੈ ਬਾਈ।
ਸਭ ਤੋਂ ਪਹਿਲਾਂ ਆ ਗਿਆ ਐਡੀਸ਼ਨਲ। ਇਹ ਬਾਈ ਜੀ ਹੈਗਾ ਉੱਨੀ ਮਾਡਲ,
ਸਪੈਸ਼ਲ ਐਡੀਸ਼ਨ। ਹਾਂ ਬਾਈ।
ਉੱਨੀ ਮਾਡਲ ਦਾ, ਟਾਇਰ ਬਿਲਕੁਲ ਨਵੇਂ, ਡਿਸਟ੍ਰੀਬਿਊਟਰ ਲੱਗਿਆ, ਡਬਲ ਡਿਸਟ੍ਰੀਬਿਊਟਰ, ਕੰਪੈਸਟੀ ਜੈਕ ਲੱਗਿਆ ਕੰਪਨੀ ਦਾ, ਫਾਈਬਰ ਛਤਰੀ ਨਾਲ ਦੀ ਆ। ਗੇਅਰ ਇੰਜਨ ਦਾ ਇੰਨਾ ਚੰਗਾ ਬਾਈ, ਛੱਡ ਦੇ ਗੱਲਾਂ, ਬਹੁਤ ਚੰਗਾ।
ਠੀਕ ਹੈ ਬਾਈ। ਨੰਬਰ ਬਾਈ ਹਰਿਆਣੀ ਆ?
ਹਰਿਆਣਾ ਨੰਬਰ ਸਾਰੇ।
ਠੀਕ ਹੈ ਬਾਈ। ਡਿਮਾਂਡ ਬਾਈ ਦੀ
ਸਾਢੇ ਛੇ
ਕਿੰਨੇ ਛੱਡ ਦਾਂਗੇ ਬਾਈ ਆਪਾਂ?
ਕਿੰਨੇ ਦੇ ਦਈਏ?
ਛੇ ਲੱਖ ਦਸ ਹਜ਼ਾਰ ਦਾ ਬਾਈ।
ਇੱਕੋ ਹੀ ਰੇਟ ਬੋਲਾਂ, ਜੈਸ ਨੂੰ ਰੁਪਈਆ ਨਹੀਂ ਕੱਟਣਾ, ਪੰਜ ਨੱਬੇ ਦਾ, ਪੰਜ ਲੱਖ ਨੱਬੇ ਹਜ਼ਾਰ ਦਾ ਚੱਕੋ।
ਹਾਂ ਬਾਈ। ਹਾਂ ਬਾਈ। ਪੰਜ ਨੱਬੇ ਦਾ। ਠੀਕ ਹੈ ਬਾਈ।
ਉਸ ਤੋਂ ਬਾਅਦ ਸੱਠ ਪਚਵੰਜਾ, ਸੋਲਾਂ ਦੇ ਟਾਇਰ ਆ ਪਿਛਲੇ, ਮੂਹਰਲੇ ਸੱਤ ਪੰਜਾਹ ਵਾਲੇ ਟਾਇਰ ਹੈਗਾ ਪਚਾਸੀ ਨੱਬੇ ਪਰਸੈਂਟ।
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਟੂ ਸਪੀਡ ਆ, ਫਾਈਬਰ ਛਤਰੀ ਘੋੜਾ ਬੈਂਪਰ ਲੱਗਿਆ ਹੋਇਆ। ਪੰਦਰਾਂ ਮਾਡਲ ਆ, ਚਾਰ ਲੱਖ ਸੱਠ ਹਜ਼ਾਰ ਡਿਮਾਂਡ ਆ, ਕਿੰਨੇ ਦੇ ਦੀ ਬੋਲ?
ਚਾਰ ਲੱਖ ਦਸ ਹਜ਼ਾਰ ਦਾ ਬਾਈ।
ਇੱਕੋ ਹੀ ਰੇਟ ਜੈਸ ਨੋ, ਜੈਸ ਨੋ ਹੀ ਆ ਬਾਈ ਇਹ, ਤਿੰਨ ਲੱਖ ਨੱਬੇ ਹਜ਼ਾਰ ਦਾ।
ਹਾਂ ਬਾਈ। ਠੀਕ, ਤਿੰਨ ਲੱਖ ਨੱਬੇ ਹਜ਼ਾਰ ਦਾ।
ਹਾਂਜੀ। ਸਮਰਾਟ ਪਚਾਨਵੇਂ ਸੌ, ਬਿਲਕੁਲ ਨਵਾਂ ਟਰੈਕਟਰ ਆ ਵੀਰੇ, ਫਾਈਬਰ ਛਤਰੀ ਲੱਗੀ ਆ ਤੇ ਮੈਸੀ ਕੰਪਨੀ ਦਾ ਇਹਦੇ ਬੰਪਰ ਲੱਗਿਆ ਹੋਇਆ, ਫੋਰ ਸਪੀਡ ਟਰੈਕਟਰ ਆ, ਟਾਇਰ ਬਿਲਕੁਲ ਨਵੇਂ ਆ। ਠੀਕ ਆ ਗੱਲ?
ਠੀਕ ਹੈ ਬਾਈ। ਹਾਂ ਬਾਈ।
ਨੜਿਨਵੇਂ ਪਰਸੈਂਟ ਪਿਛਲੇ ਟਾਇਰ ਆ ਵੀਰੇ। ਟਰੈਕਟਰ ਰੁਪਈਏ ਦਾ ਰੁਪਈਆ ਹੀ ਆ ਢਿੱਲੋਂ।
ਠੀਕ ਹੈ ਬਾਈ। ਭਾਈ ਹਾਰ ਪਾ ਕੇ ਲੈ ਯਾਰ।
ਵੀਹ ਮਾਡਲ ਆ, ਵੀਹ ਮਾਡਲ ਆ, ਹਾਰ ਪਾਉਣ ਵਾਲੀ ਗੱਲਬਾਤ ਹੀ ਆ।
ਹਾਂ ਬਾਈ।
ਕਿੰਨਾ ਦੇ ਦੇ ਢਿੱਲੋਂ?
ਕਿੰਨਾ ਡਿਮਾਂਡ ਆ ਬਾਈ ਇਹਦੀ?
ਸਵਾ ਛੇ ਲੱਖ ਰੁਪਈਆ।
ਪੰਜ ਲੱਖ ਨੱਬੇ ਹਜ਼ਾਰ ਦਾ ਬਾਈ।
ਇੱਕੋ ਰੇਟ, ਜੈਸ ਨੋ, ਰੁਪਈਆ ਨਹੀਂ ਘਟਣਾ।
ਹਾਂ ਬਾਈ। ਠੀਕ ਹੈ ਬਾਈ।
ਪੰਜ ਲੱਖ ਤੇ ਪਚੱਤਰ ਹਜ਼ਾਰ ਦਾ।
ਪੰਜ ਪਝੱਤਰ ਦਾ।
ਹਾਂਜੀ।
ਠੀਕ ਹੈ ਬਾਈ।
ਹੂੰ ਉਸ ਤੋਂ ਬਾਅਦ ਮੈਸੀ ਆ ਗਿਆ ਜੀ ਦੋ ਸੌ ਇਕਤਾਲੀ,
ਇਹ ਤੋਂ ਬਾਅਦ? ਹਾਂ ਬਾਈ। ਇਹ
ਪੰਦਰਾਂ ਮਾਡਲ ਆ, ਰੁਪਈਏ ਦਾ ਰੁਪਈਆ ਜੀ। ਪਿਛਲੇ ਟਾਇਰ ਨਵੇਂ ਆ, ਮੂਹਰਲੇ ਸੱਠ ਤੋਂ ਸੱਤਰ ਪੈਸੇ ਟਾਇਰ ਆ।
ਹਾਂ ਬਾਈ।
ਕੰਡੀਸ਼ਨ ਵੀਹ ਇੱਕੀ ਵਰਗਾ। ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ। ਕਿੰਨੇ ਦਾ?
ਪੂਰੇ ਚਾਰ ਦਾ ਕਰ ਦੇਣੇ ਆ ਬਾਈ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਤਿੰਨ ਲੱਖ ਸੱਤਰ ਹਜ਼ਾਰ ਦਾ।
ਜੈਸ ਨੋ।
ਇਹ ਬਸ ਨਵੇਂ ਸਾਲ ਦੀ ਆ ਬਾਈ ਇਹ।
ਬਿਲਕੁਲ। ਉਸ ਤੋਂ ਬਾਅਦ ਜੀ ਫਾਰਮ ਪੰਜਾਹ, ਸਾਈਡ ਗੇਅਰ ਆ ਜੀ,
ਹਾਂ ਬਾਈ।
ਡਬਲ ਡਿਸਟ੍ਰੀਬਿਊਟਰ ਆ, ਪੰਜਾਹ ਐਚ ਪੀ ਆ, ਪਾਵਰ ਸਟੀਅਰਿੰਗ ਆ ਵੀਰੇ।
ਠੀਕ ਹੈ ਜੀ।
ਬੋਲ ਢੋਲੇ ਤੋਂ ਲੈਣ ਦੇ ਕੇ ਤਿੰਨ ਪਚਾਸੀ ਡਿਮਾਂਡ।
ਕਿੰਨੇ ਦਾ ਛੱਡ ਦਾਂਗੇ ਬਾਈ ਫਿਰ ਆਪਾਂ ਇਹ?
ਜੈਸ ਨੋ।
ਹਾਂ ਬਾਈ, ਜੱਸ ਨੂੰ।
ਤਿੰਨ ਲੱਖ ਚਾਲੀ ਹਜ਼ਾਰ ਦਾ।
ਤਿੰਨ ਲੱਖ ਚਾਲੀ ਹਜ਼ਾਰ ਦਾ।
ਜੈਸ ਨੋ।
ਠੀਕ ਹੈ ਬਾਈ।
ਹਾਂਜੀ। ਉਸ ਤੋਂ ਬਾਅਦ ਦੇ ਵਿੱਚ ਤੇਰਾਂ ਬਟਾ ਚੌਦਾਂ, ਪੰਜਾਹ ਪੀ ਡੀ, ਪਿਛਲੇ ਟਾਇਰ ਅੱਸੀ ਪਚਾਸੀ ਪੈਸੇ ਟਾਇਰ ਆ, ਮੂਹਰਲੇ ਟਾਇਰ ਆਪਾਂ ਚੇਂਜ ਕਰ ਦਾਂਗੇ, ਕੋਈ ਚੱਕਰ ਨਹੀਂ।
ਹਾਂ ਬਾਈ। ਠੀਕ ਹੈ ਬਾਈ।
ਸਾਰਾ ਓਰੀਜਨਲ, ਗੇਅਰ ਇੰਜਨ, ਰੁਪਈਏ ਦਾ ਰੁਪਈਆ ਵੀਰੇ। ਇਹ ਟਰੈਕਟਰ ਦੇ ਦਾਂਗੇ ਆਪਾਂ ਸਵਾ ਚਾਰ ਡਿਮਾਂਡ। ਉਹ ਕਿੰਨੇ ਦੇ ਦਈਏ ਬੋਲ?
ਤਿੰਨ ਲੱਖ ਨੱਬੇ ਹਜ਼ਾਰ ਦਾ ਬਾਈ।
ਤਿੰਨ ਸੱਤਰ ਦਾ ਚੱਕੋ।
ਤਿੰਨ ਸੱਤਰ ਦਾ ਚੱਕ ਲਓ, ਮ- ਮੌਕੇ ਹੀ ਹੈ, ਸਾਂਭ ਲਓ ਹਨਾ ਬਾਈ।
ਅੱਜ ਵਾਲੇ ਟਰੈਕਟਰ ਦਾ ਰੇਟ ਆਪਾਂ ਇੰਨੇ ਕਦੇ ਬੋਲਣੇ ਆ, ਕੋਈ ਦੇ ਕੇ ਦਿਖਾ ਦੇ।
ਠੀਕ ਆ ਬਾਈ, ਸਾਰੇ ਟਰੈਕਟਰਾਂ ਦੇ ਰੇਟ ਹੀ ਆਏ ਸਿੱਟਣ।
ਸਾਰਿਆਂ ਦੇ।
ਠੀਕ ਆ ਬਾਈ।
ਲਓ ਜੀ, ਹਜ਼ਾਰ ਪੈਂਤੀ, ਬਾਈ ਮਾਡਲ ਆ, ਸਵਾ ਪੰਜ ਪੰਜ ਦੇ ਵਿਕਦੇ ਆ, ਆਪਣੀ ਪੰਜ ਲੱਖ ਦੀ ਡਿਮਾਂਡ। ਚਾਰੇ ਟਾਇਰ ਨਾਲ ਦੇ, ਸਾਰਾ ਓਰੀਜਨਲ ਕੋਕਾ ਪੀਸ।
ਠੀਕ ਹੈ ਬਾਈ।
ਕਿੰਨਾ ਦੇ ਦਈਏ?
ਚਾਰ ਸੱਤਰ ਬਾਈ।
ਦੇਤਾ।
ਠੀਕ ਹੈ ਬਾਈ।
ਉਹ ਤੋਂ ਬਾਅਦ ਪੰਜਾਬੀ ਪੰਜਾਬ ਨੰਬਰ ਆ, ਚਾਰੇ ਟਾਇਰ ਬਾਈ ਨਾਲ, ਪਿਛਲੇ ਟਾਇਰ ਨਾਲ ਦੇ ਆ, ਮੂਹਰਲੇ ਅਸੀਂ ਨਵੇਂ ਪਾਤੇ ਸੀ ਵੱਡੇ ਹਜ਼ਾਰ ਨੌ ਸੌ ਸੋਲਾਂ ਵਾਲੇ।
ਹਾਂ ਹਾਂ ਬਾਈ।
ਪੀ ਬੀ ਜ਼ੀਰੋ ਚਾਰ, ਠੀਕ ਹੈ। ਫਾਈਬਰ ਛਤਰੀ ਲੱਗੀ ਆ, ਧੂੜਾ ਬੈਂਪਰ ਲੱਗਿਆ, ਬੈਂਪਰ ਦੇ ਪੂਰੇ ਚੰਗੇ ਵੇਟ ਲੱਗੇ। ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ, ਜੂਜੀ ਗੇਅਰ ਆ।
ਠੀਕ ਠੀਕ ਹੈ ਬਾਈ।
ਦਸ ਲੱਖ ਰੁਪਇਆ ਡਿਮਾਂਡ। ਕਿੰਨੇ ਦੇ ਦਈਏ?
ਨੌ ਲੱਖ ਸੱਤਰ ਹਜ਼ਾਰ ਦਾ ਬਾਈ।
ਇੱਕੋ ਰੇਟ ਬੋਲਾਂ, ਜੈਸ ਜਾਂ ਨੋ, ਰੁਪਈਆ ਨਹੀਂ ਘਟਣਾ।
ਹਾਂ ਬਾਈ। ਠੀਕ ਹੈ ਬਾਈ।
ਨੌ ਲੱਖ ਚਾਲੀ ਹਜ਼ਾਰ।
ਨੌ ਲੱਖ ਚਾਲੀ ਹਜ਼ਾਰ, ਸੱਠ ਹਜ਼ਾਰ ਚੱਕਦਾ।
ਚਾਲੀ ਹਜ਼ਾਰ ਚੱਕਦਾ।
ਠੀਕ ਹੈ ਬਾਈ। ਬੱਤੀ ਦੀ ਉਹ ਹੋ ਗਿਆ ਸੋਲਡ ਆਊਟ?
ਪਚਾਨਵੇਂ ਮਾਡਲ, ਹਾਂਜੀ, ਉਹ ਵੇਚ ਗਿਆ। ਪਚਾਨਵੇਂ ਮਾਡਲ ਆ ਬਾਈ, ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਬਹੁਤ ਚੰਗਾ ਜੀ।
ਹਾਂਜੀ ਬਾਈ।
ਟਾਇਰ ਟੂਰ ਸੱਠ ਕੁ ਪਰਸੈਂਟ ਪਏ ਆ ਤੇ ਚਲਾ ਕੇ ਬਾਅਦ ਕੇ ਤਸੱਲੀ ਕਰ ਜਿਓ। ਇੱਕੋ ਰੇਟ, ਜੈਸ ਜਾਂ ਨੌ ਲੱਖ, ਪੂਰਾ ਲੱਖ।
ਹਾਂ ਬਾਈ। ਪੂਰੇ ਲੱਖ ਦਾ।
ਹਾਂਜੀ।
ਉਸ ਤੋਂ ਬਾਅਦ ਐਡੀਸ਼ਨਲ ਆ ਗਿਆ ਜੀ। ਮੂਹਰਲੇ ਟਾਇਰ ਹਜ਼ਾਰ ਸੋਲਾਂ ਵਾਲੇ, ਪਿਛਲੇ ਐਮ ਆਰ ਐਫ ਦੇ ਬਿਲਕੁਲ ਤਾਜ਼ੇ, ਫਾਈਬਰ ਛਤਰੀ ਲੱਗੀ ਹੋਈ ਹੈ ਓਰੀਜਨਲ, ਡੰਡਾ ਫੱਟੀ ਸਾਰਾ ਸਮਾਨ ਨਾਲ ਆ ਵੀਰੇ, ਤੇ ਕੰਪੈਸਿਟੀ ਜੈਕ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ, ਕੋਕਾ ਪੀਸ ਹੀ ਆ ਟਰੈਕਟਰ, ਸਾਰੀ ਲਾਈਟਿੰਗ ਹੋਈ ਹੋਈ ਆ, ਓਰੀਜਨਲ ਆ, ਕੋਕਾ ਪੀਸ ਹੀ ਆ ਬਾਈ ਟਰੈਕਟਰ।
ਠੀਕ ਹੈ ਬਾਈ। ਹਾਂ ਬਾਈ।
ਤੇ ਮਗਰਿਆਲਾਂ ਦੇ ਡੰਡੇ ਐਕਸਟਰਾ ਮਿਲ ਜਾਣਗੇ ਓਰੀਜਨਲ।
ਠੀਕ ਹੈ ਵੀ, ਇਹ ਆਪਾਂ ਸ਼ੌਂਕ ਨੂੰ ਬਾਈ ਲਾਤੇ ਸੀ ਨਾ ਬਾਈ।
ਹਾਂ, ਸੱਤ ਲੱਖ ਡਿਮਾਂਡ ਆ, ਕਿੰਨੇ ਦੇ ਰੇਟ ਲੋ?
ਸਾਢੇ ਛੇ ਦਾ ਬਾਈ।
ਇੱਕੋ ਰੇਟ ਬੋਲੂੰਗਾ, ਯੈਸ ਨੋ। ਛੇ ਲੱਖ ਤੇ ਚਾਲੀ ਹਜ਼ਾਰ ਦਾ ਚੱਕੋ।
ਹਾਂ ਬਾਈ। ਚਾਲੀ ਹਜ਼ਾਰ ਦਾ।
ਉਹ ਤੋਂ ਬਾਅਦ ਛਪੰਜਾ ਵੀਹ
ਸੱਠ ਸੱਠ ਤੁਹਾਡੇ। ਹਾਂ ਬਾਈ।
ਬਾਈ ਬਟਾ ਤੇਈ ਮਾਡਲ ਆ, ਟਾਇਰ ਬਿਲਕੁਲ ਤਾਜ਼ੇ ਨਾਲ ਦੇ, ਨੜਿਨਵੇਂ ਪੈਸੇ ਟਾਇਰ ਆ ਜੀ ਨਾਲ ਦੇ, ਨੌ ਸੌ ਘੰਟਾ ਚੱਲਿਆ, ਰੁਪਈਏ ਦਾ ਰੁਪਈਆ ਟਰੈਕਟਰ ਹੈ ਜੀ।
ਠੀਕ ਹੈ ਬਾਈ।
ਜੇ ਟਰੈਕਟਰ ਦੇ ਕਲਮ ਲੱਗੀ ਹੋਈ, ਚਾਬੀ ਲੱਗੀ ਹੋਈ, ਦੇਣਦਾਰਾਂ ਖਾਰ ਪਾ ਕੇ ਲੈ ਜਾਓ, ਪੱਚੀ ਮਾਡਲ ਵਰਗਾ ਟਰੈਕਟਰ ਹੈ ਜੀ।
ਬਿਲਕੁਲ ਬਾਈ, ਬਿਲਕੁਲ।
ਛਪੰਜਾ ਐਚ ਪੀ ਦੇ ਵਿੱਚ ਆ ਜੀ, ਤੇ ਦਸ ਲੱਖ ਡਿਮਾਂਡ ਆ।
ਹਾਂ ਬਾਈ।
ਤੇ ਲੋਕ ਕਿੰਨਾ ਦੇ ਦਈਏ
ਮੈਂ ਕਿਹਾ ਇੱਕੋ ਹੀ ਕਰਦੇ ਰੇਟ ਯਾਰ।
ਦੱਸੋ?
ਸਾਢੇ ਨੌ ਦਾ ਬਾਈ।
ਇੱਕੋ ਹੀ ਬੋਲਾਂ, ਸਵਾ ਨੌ, ਯੈਸ ਨੋ।
ਹਾਂ, ਸਵਾ ਨੌ। ਠੀਕ ਹੈ ਬਾਈ, ਜਿਵੇਂ ਖੜਾ ਬਾਈ ਐਂ ਐਂ ਮਿਲੂ ਇਹ।
ਇਦਾਂ ਹੀ ਇਦਾਂ ਹੀ
ਠੀਕ ਹੈ, ਜੇ ਆਪਾਂ ਵੀ ਫਾਈਬਰ ਛਤਰੀ ਲਾ ਤੀ ਫਿਰ ਉਹ ਦਸ ਹਜ਼ਾਰ ਰੁਪਏ ਐਕਸਟਰਾ।
ਉਹਦੇ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਰੀਜਨਲ ਲਾਵਾਂਗੇ, ਪੰਦਰਾਂ ਹਜ਼ਾਰ ਰੁਪਈਆ ਐਕਸਟਰਾ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਈ ਜੀ, ਮੇਰੀ ਲੋਕੇਸ਼ਨ ਹੈਗੀ ਆ ਰਾਮਾ ਰੋਡ ਤੋਂ ਸੰਗਤ ਰੋਡ, ਚਾਰ ਨੰਬਰ ਗਲੀ ਟੱਪ ਕੇ ਮੇਰਾ ਘਰ ਆ ਜੀ, ਟੋਕੇ ਵਾਲੀ ਮਸ਼ੀਨ ਤੋਂ ਅਗਲਾ ਸੱਤ ਨੰਬਰ ਗਲੀ 'ਚ ਆਪਣਾ ਗਡਾਊਂਡ।
ਹਾਂ ਬਾਈ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ Desi Hood Tv. ਤੇ ਦੁਬਾਰੇ ਫੇਰ ਬਾਈ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੀਰਾਂ ਸਾਰੇ ਭੈਣ ਭਰਾਵਾਂ ਨੂੰ, ਤੇ ਇਦਾਂ ਹੀ ਪਿਆਰ ਬਣਾਈ ਰੱਖੋ ਤੇ ਇਦਾਂ ਹੀ ਆਪਾਂ ਚੱਬ ਕੱਢਦੇ ਰਵਾਂਗੇ ਬਾਈ।
ਵਧਾਈਆਂ ਬਾਈ। ਹਾਂ ਬਾਈ, ਹਾਂ।
ਡੰਡਾ ਫੱਟੀ ਬੈਟਰੀ ਇੰਜਨ ਦਾ ਤੇਲ ਨਾ ਪਸੰਦ ਚੇਂਜ, ਹਜ਼ਾਰ ਰੁਪਿਆ ਚਾਬੀ ਨਾਲ ਤੇ ਨਾਲ ਛੋਟਾ ਜਿਹਾ ਇੱਕ ਟਰੈਕਟਰ।
ਹਾਂ ਬਾਈ। ਠੀਕ ਹੈ ਬਾਈ। ਹਾਂ ਬਾਈ।
ਬਾਈ ਬਣ ਕੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ।